ਪਰਿਵਾਰ ਤੋਂ ਜ਼ਿਆਦਾ ਨੇੜੇ ਗੁਆਂਢੀ ਹੁੰਦੇ ਹਨ।
ਜੀ।
ਔਰ ਅਸੀਂ ਕਈ ਵਾਰੀ ਦੇਖਿਆ ਕਿ ਅਸੀਂ ਆਪਣਾ ਘਰ ਦੇ ਵਿੱਚ ਬੱਚਿਆਂ ਨੂੰ ਇਕੱਲੇ ਛੱਡ ਜਾਈਦਾ, ਕਹੀਦਾ ਗੁਆਂਢੀਆਂ ਨੂੰ, ਯਾਰ ਮੇਰੇ ਬੱਚੇ ਇਕੱਲੇ ਆ, ਘਰ ਸੰਭਾਲ ਕੇ ਰੱਖੋ।
ਜੀ ਜੀ।
ਬਾਕੀ ਪੁਲਿਸ ਹੋ ਸਕਦਾ ਡੀਐਨਏ ਦਾ ਵੀ ਪੂਰਾ ਅਰੇਂਜਮੈਂਟ ਕਰਕੇ ਚੈੱਕ ਕਰਨ ਕਿ ਉਸ ਬੰਦੇ ਨੇ ਅ, ਮਤਲਬ ਕਿ ਰੇਪ ਕੀਤਾ ਸੀਗਾ ਜਾਂ ਕੋਸ਼ਿਸ਼ ਕੀਤੀ ਸੀਗੀ। ਸੋ ਇਹ ਸਾਰੀ ਇਸ ਕੇਸ ਦੇ ਵਿੱਚ ਕਾਫੀ ਜ਼ਿਆਦਾ ਐਵੀਡੈਂਸ ਹੈ ਉਸ ਮੁਲਜ਼ਮ ਦੇ ਖਿਲਾਫ।
ਜੀ।
ਸੋ ਉਸ ਕੇਸ ਦੇ ਵਿੱਚ ਫਿਰ ਜੱਜ ਸਾਹਿਬ ਨੇ ਬੜਾ ਇੱਕ ਯੂਨੀਕ ਆਰਡਰ ਕੀਤਾ ਸੀ।
ਜੀ।
ਉਹ ਕਹਿੰਦੇ ਇਹਨੂੰ ਮਾਰਨਾ ਤਾਂ ਬੜਾ ਸੌਖਾ ਆ, ਇਹਨੂੰ ਮੈਂ ਤਿੰਨ ਵਾਰੀ ਵੀਹ ਵੀਹ ਸਾਲ ਦੀ ਸਜ਼ਾ ਦੇਵਾਂਗਾ।
ਜੀ। ਅੱਛਾ, ਇਹ ਉਹ ਕਰ ਸਕਦੇ ਜੱਜ ਆਪਣੀ ਮਰਜ਼ੀ?
ਹਾਂ, ਜੱਜ ਸਾਹਿਬ ਕੰਸੈਕਟਿਵ ਕਰ ਸਕਦੇ ਆ, ਕਿਉਂਕਿ ਇਹ ਪੋਸਕੋ ਕੋਰਟ ਵਿੱਚ ਕੇਸ ਚੱਲਣਾ ਹੈ, ਆਲਰੇਡੀ ਫਾਸਟ ਟਰੈਕ ਹੈ, ਸਪੈਸ਼ਲ ਕੋਰਟ ਬਣੀ ਹੋਈ ਹੈ।
ਜੀ। ਜੀ।
ਔਰ ਜ- ਜੱਜ ਸਾਹਿਬ ਕੋਲ ਕੇਸਿਸ ਵੀ ਥੋੜੇ ਹੁੰਦੇ ਨੇ ਔਰ ਇੱਕ ਇੱਕ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਗਵਾਹ ਲਿਖੇ ਜਾਂਦੇ ਨੇ। ਜੇ ਪੁਲਿਸ ਪ੍ਰੂਵ ਕਰ ਦਿੰਦੀ ਹੈ ਕਿ ਰੇਪ ਵੀ ਹੋਇਆ ਔਰ ਮਰਡਰ ਵੀ ਉਸ ਬੰਦੇ ਨੇ ਕੀਤਾ ਹੈ, ਤੇ ਇਸ ਕੇਸ ਵਿੱਚ minimum life imprisonment, life means till life ਔਰ ਡੈਥ ਦਾ ਹੀ ਚਾਂਸ ਹੈ। ਤੇ ਮੈਂ ਮੈਂ ਤੁਹਾਡੇ ਸਾਹਮਣੇ ਮਾਧਿਅਮ ਰਾਹੀਂ ਕਲੀਅਰ ਕਰਨਾ ਕਿ ਮੈਂ ਇਹ ਕੇਸ ਪ੍ਰੋ ਬੋਨੋ ਕਰਨ ਨੂੰ ਤਿਆਰ ਹਾਂ ਅਹ ਪਰਿਵਾਰ ਵੱਲੋਂ ਜਿਨ੍ਹਾਂ ਦੀ ਕੁੜੀ ਦੇ ਨਾਲ ਹੋਇਆ, ਪਰ ਮੁਲਜ਼ਮ ਵੱਲੋਂ ਮੈਂ ਕੇਸ ਅੱਜ ਓਪਨਲੀ ਕਰਨਾ ਕਿ ਜੇ ਮੇਰੇ ਕੋਲ ਆਏ ਵੀ ਤਾਂ ਮੈਂ ਮਨਾ ਕਰ ਦਾਂਗਾ।
ਅਗਰ ਪਰਿਵਾਰ ਜੀ। ਜੀ। ਜਲੰਧਰ ਵੈਸਟ ਦੇ ਇਲਾਕੇ ਪਾਰਸ ਅਸਟੇਟ ਦੇ ਵਿੱਚ ਸ਼ਨੀਵਾਰ ਰਾਤ ਇੱਕ ਤੇਰਾਂ ਸਾਲ ਦੀ ਲੜਕੀ ਦੇ ਨਾਲ ਬਲਾਤਕਾਰ ਹੋਣ ਦੀ ਸੂਚਨਾ ਮਿਲਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਕਤਲ ਦੀ ਵੀ ਸੂਚਨਾ ਮਿਲ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਜਦੋਂ ਗੱਲ ਸਾਹਮਣੇ ਆਉਂਦੀ ਹੈ ਤੇ ਸਮਾਜ ਦੇ ਵਿੱਚ ਅਜਿਹਾ ਮੈਸੇਜ ਆ ਰਿਹਾ ਕਿ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਰੇਪ ਕੀਤਾ ਜਾਂਦਾ ਹੈ, ਉਹ ਵੀ ਉਹ ਕਰ ਰਿਹਾ ਹੈ ਜਿਸ ਦੀਆਂ ਬਾਰਾਂ ਸਾਲ ਤੇ ਚੌਦਾਂ ਸਾਲ ਦੀਆਂ ਬੱਚੀਆਂ ਨੇ ਤੇ ਉਹ ਉਹਦੀਆਂ ਸਹੇਲੀ ਹੀ ਹੈ। ਜਦੋਂ ਬੱਚੇ ਘਰ ਦੇ ਵਿੱਚ ਨਹੀਂ ਸੀਗੇ ਤੇ ਉਹ ਉਸਦੇ ਘਰੇ ਜਾਂਦੀ ਹੈ ਆਪਣੀ ਸਹੇਲੀਆਂ ਨੂੰ ਮਿਲਣ ਲਈ, ਪਰ ਉੱਥੇ ਉਸਦੇ ਪਿਤਾ ਉਸਦੇ ਨਾਲ ਗਲਤ ਕੰਮ ਕਰਦੇ ਤੇ ਉਸ ਦੀ ਮੌਤ ਹੋ ਜਾਂਦੀ। ਗੱਲਬਾਤ ਕਰ ਲੈਂਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਕੀ ਸਜ਼ਾ ਹੋ ਸਕਦੀ ਹੈ, ਕਿਉਂਕਿ ਪੁਲਿਸ ਨੇ ਸਖਤ ਧਾਰਾਵਾਂ ਦੇ ਤਹਿਤ ਆਰੋਪੀ ਨੂੰ ਕਾਬੂ ਕਰ ਲਿਆ ਹੈ। ਮੇਰੇ ਨਾਲ ਮੌਜੂਦ ਹੈ ਸੀਨੀਅਰ ਐਡਵੋਕੇਟ ਮਨਦੀਪ ਸਿੰਘ ਸਚਦੇਵ। ਸਚਦੇਵ ਜੀ, ਸਭ ਤੋਂ ਪਹਿਲਾਂ ਤੇ ਇਹ ਕਿ ਜੋ ਬੱਚੇ ਨਾਲ ਹੋਇਆ ਹੈ, ਕੀ ਮਾਨਸਿਕਤਾ ਹੋ ਸਕਦੀ ਹੈ ਕਿ ਖੁਦ ਉਹਦੀਆਂ ਸਹੇਲੀਆਂ ਜਿਹੜੀਆਂ ਹੈਗੀਆਂ, ਬਾਰਾਂ ਸਾਲ ਤੇ ਚੌਦਾਂ ਸਾਲ ਦੀ ਬੱਚੀ ਹੈ, ਆਪਣੀ ਮਿਲ- ਸਹੇਲੀ ਨੂੰ ਮਿਲਣ ਜਾਂਦੀ ਹੈ ਤੇ ਪਿਤਾ ਅਜਿਹਾ ਕੰਮ ਕਰ ਦਿੰਦਾ?
ਦੇਖੋ, ਪੁਰਾਣੀ ਕਹਾਵਤ ਹੈ ਕਿ ਪਰਿਵਾਰ ਤੋਂ ਜ਼ਿਆਦਾ ਨੇੜੇ ਗੁਆਂਢੀ ਹੁੰਦੇ ਹਨ।
ਜੀ।
ਔਰ ਅਸੀਂ ਕਈ ਵਾਰੀ ਦੇਖਿਆ ਕਿ ਅਸੀਂ ਆਪਣਾ ਘਰ ਦੇ ਵਿੱਚ ਬੱਚਿਆਂ ਨੂੰ ਇਕੱਲੇ ਛੱਡ ਜਾਈਦਾ, ਕਹੀਦਾ ਗੁਆਂਢੀਆਂ ਨੂੰ, ਯਾਰ ਮੇਰੇ ਬੱਚੇ ਇਕੱਲੇ ਆ, ਘਰ ਸੰਭਾਲ ਕੇ ਰੱਖੋ।
ਜੀ।
ਜੇ ਇਹੋ ਜਿਹਾ ਗੁਆਂਢੀ ਕੰਮ ਕਰੇਗਾ ਤੇ ਦੁਨੀਆ ਦੇ ਵਿੱਚ ਤਾਂ ਸਾਡਾ ਮਾਣ ਹੀ ਖਤਮ ਹੋ ਜਾਏਗਾ।
ਜੀ।
ਦੇਖੋ, ਬੱਚੀ ਵਿਚਾਰੀ ਉਹਦੇ ਘਰ ਗਈ ਹੈ, ਉਹਨੇ ਉਦੋਂ ਗਲਤ ਕੰਮ ਕੀਤਾ ਉਹਦੇ ਨਾਲ, ਬਾਅਦ 'ਚ ਉਹਦਾ ਮਰਡਰ ਤੱਕ ਕਰਤਾ। ਸੋ ਆਮ ਬੰਦੇ ਦੀ ਵਿਸ਼ਵਾਸ ਖਤਮ ਹੋ ਰਿਹਾ ਹੈ ਦੂਸਰੇ ਇਨਸਾਨੀਅਤ ਤੇ।
ਜੀ।
ਸੋ ਬੜਾ ਗੰਦਾ ਕੰਮ ਹੈ, ਬੜੀ ਮਾੜੀ ਚੀਜ਼ ਹੈ।
ਔਰ ਮੈਂ ਤੁਹਾਡੇ ਰਾਹੀਂ ਕਹਿੰਦਾ ਹਾਂ ਕਿ ਜੇ ਮੇਰੇ ਕੋਲ ਬਾਈ ਚਾਂਸ ਇੱਦਾਂ ਦੇ ਕੇਸ ਵੀ ਆਉਂਦੇ, ਮੈਂ ਪਹਿਲਾਂ ਵੀ ਨਾ ਕਰ ਦਿੰਦਾ ਹੁੰਦਾ। ਜੇ ਬੱਚਿਆਂ ਦੇ ਨਾਲ ਤੁਸੀਂ ਇੱਦਾਂ ਕਰਦੇ, ਤੁਹਾਡੀ ਮਾਨਸਿਕਤਾ ਹੀ ਬੜੀ ਗਲਤ ਹੈ।
ਜੀ, ਜੇ ਮੁਦਈ ਆਂਦਾ ਹੈ, ਜੇ ਉਹ ਆਂਦਾ, ਫਿਰ ਤਾਂ ਤੁਸੀਂ ਕੇਸ ਲੜਨ ਲਈ ਤਿਆਰ?
ਦੇਖੋ, ਮੁਦਈ ਵੱਲੋਂ ਮੈਂ ਜ਼ਰੂਰ ਲੜਾਂਗਾ, ਜੇ ਉਹ ਚਾਹਣਗੇ, ਮੇਰੀ ਹੈਲਪ ਚਾਹੁੰਦੇ ਨੇ, ਮੈਂ ਪੱਕੀ ਹੈਲਪ ਕਰਾਂਗਾ ਉਹਨਾਂ ਦੀ, ਬਟ ਮੁਲਜ਼ਮ ਵੱਲੋਂ ਮੈਂ ਕੇਸ ਨਹੀਂ ਲੜਾਂਗਾ ਕਦੇ।
ਅੱਛਾ, ਇਹਦੇ 'ਚ ਨਾ ਹੁਣ ਸਾਰੇ ਲੋਕ ਬੜੇ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਅਜਿਹੇ ਇੱਕ ਬੱਚੇ ਦੇ ਨਾਲ ਹੋਣਾ ਤੇ ਕਿੱਦਾਂ ਉਹ ਹੁੰਦਾ ਹੈ। ਹੁਣ ਇਹ ਹੈ ਕਿ ਉਸ ਨੂੰ ਸਾਰੇ ਇਹ ਮੰਗ ਰਹੇ ਨੇ, ਖਾਸ ਕਰਕੇ ਪਰਿਵਾਰ ਕਹਿ ਰਿਹਾ ਕਿ ਸਜ਼ਾ ਉਹਨੂੰ ਸਖਤ ਹੋਣੀ ਚਾਹੀਦੀ ਹੈ। ਇਸ ਪੂਰੇ ਦੇ ਘਟਨਾਕ੍ਰਮ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਧਾਰਾਵਾਂ ਲਾਈਆਂ ਸਫੀਸ਼ੀਐਂਟ ਹੈ, ਕਿ ਉਸ ਨੂੰ ਸਜ਼ਾ ਪੁ- ਹੋ ਸਕੇਗੀ, ਪੂਰੀ ਹੋ ਜਾਏਗੀ ਜਾਂ ਨਹੀਂ ਹੋਏਗੀ?
ਦੇਖੋ, ਸੈਕਸ਼ਨ ਇੱਕ ਸੌ ਤਿੰਨ ਜਿਹੜਾ ਬੀਐਨਐਸ ਹੈ, ਜਿਹੜਾ ਮਰਡਰ ਦਾ ਹੈ, ਉਹਦੇ ਵਿੱਚ ਮੇ- ਜਿਹੜੀ ਮਿਨੀਮਮ ਇੰਪ੍ਰਿਜ਼ਨਮੈਂਟ ਹੈਗੀ ਹੈ ਲਾਈਫ ਔਰ ਮੈਕਸਿਮਮ ਮਰਡਰ ਹੈ।
ਜੀ।
ਪਰ ਇਸ ਸੈਕਸ ਵਿੱਚ ਕਿਉਂਕਿ ਰੇਪ ਦੀ ਐਲੀਗੇਸ਼ਨਸ ਵੀ ਹਨ, ਸੈਕਸ਼ਨ ਪੈਂਹਠ ਔਰ ਛਿਆਸਠ ਬੀਐਨਐਸ ਲੱਗਿਆ ਹੈ।
ਜੀ।
ਛਿਆਸਠ ਦੇ ਵਿੱਚ ਮਿਨੀਮਮ ਸਜ਼ਾ ਵੀਹ ਸਾਲ ਹੈ, ਲਾਈਫ ਇੰਪ੍ਰਿਜ਼ਨਮੈਂਟ ਵੀ ਹੋ ਸਕਦੀ ਹੈ ਔਰ ਡੈਥ ਪੈਨਲਟੀ ਵੀ ਹੈ।
ਜੀ।
ਔਰ ਇੱਕ ਤੁਹਾਨੂੰ ਮੈਂ ਕਲੀਅਰ ਕਰ ਦਵਾਂ ਕਿ ਬੀਐਨਐਸ ਵਿੱਚ ਜਿਹੜੇ ਲਾਈਫ ਇੰਪ੍ਰਿਜ਼ਨਮੈਂਟ ਕਹਿੰਦੇ ਆ, ਉਹਦਾ ਮਤਲਬ ਹੈ ਫॉर ਲਾਈਫ।
ਜੀ।
ਉਹਦੇ ਚੋਂ ਤੇਰਾਂ ਸਾਲ ਜਾਂ ਚੌਦਾਂ ਸਾਲ ਵਾਲੀ ਨਹੀਂ ਹੁੰਦੀ।
ਜੀ।
ਕਿਉਂਕਿ ਜਦੋਂ ਉਹ ਲਿਖਦੇ ਨੇ ਕਿ ਵੀਹ ਸਾਲ ਮਿਨੀਮਮ ਸਜ਼ਾ ਤੇ ਔਰ ਲਾਈਫ ਇੰਪ੍ਰਿਜ਼ਨਮੈਂਟ ਔਰ ਡੈਥ ਸੈਂਟੈਂਸ, ਤੇ ਲਾਈਫ ਇੰਪ੍ਰਿਜ਼ਨਮੈਂਟ ਮੀਨ ਜਿੰਨੇ ਤੱਕ ਜ਼ਿੰਦਾ ਰਹੇਗਾ ਉਦੋਂ ਤੱਕ ਅੰਦਰ ਰਹੇਗਾ।
ਅੱਛਾ।
ਸੋ ਇਸ ਵਿੱਚ ਤਿੰਨ ਤਾਂ ਸੈਕਸ਼ਨ ਇਹ ਲੱਗੇ ਨੇ, ਪੈਂਹਠ, ਛਿਆਸਠ ਐਂਡ ਇੱਕ ਸੌ ਤਿੰਨ ਬੀਐਨਐਸ।
ਜੀ।
ਨਾਲ ਉਹਨਾਂ ਨੇ ਸੈਕਸ਼ਨ ਦਸ ਪੋਸਕੋ ਲਗਾਇਆ, ਜਦੋਂ ਕਿ ਬੱਚੇ ਦੇ ਨਾਲ ਤੁਸੀਂ ਗਲਤ ਕੰਮ ਕਰੋ, ਉਹਦੇ ਵਿੱਚ ਉਹਦੀ ਮਿਨੀਮਮ ਸਜ਼ਾ ਦਸ ਸਾਲ, ਜਿਹੜੀ ਮੈਕਸਿਮਮ ਲਾਈਫ ਇੰਪ੍ਰਿਜ਼ਨਮੈਂਟ ਹੈ।
ਜੀ।
ਸੋ ਇਹ ਸਾਰੇ ਸੈਕਸ਼ਨ ਮੈਕਸਿਮਮ ਜੋ ਇਹਨਾਂ ਕੇਸਾਂ ਵਿੱਚ ਲੱਗ ਸਕਦੇ ਨੇ, ਉਹ ਲੱਗੇ ਨੇ। ਔਰ ਜ਼ਿਆਦਾਤਰ ਜੇ ਕੋ- ਜੇ ਪੁਲਿਸ ਪ੍ਰੂਵ ਕਰਦੀ ਹੈ ਕਿ ਰੇਪ ਵੀ ਹੋਇਆ ਸੀ, ਔਰ ਜੋ ਕਿ ਇਸ ਕੇਸ ਵਿੱਚ ਬੜਾ ਸੌਖਾ ਹੈ ਪੁਲਿਸ ਨੂੰ ਪ੍ਰੂਵ ਕਰਨਾ, ਕਿਉਂਕਿ ਡੈੱਡ ਬੋਡੀ ਉਹਦੇ ਅੰਦਰੋਂ ਘਰੋਂ ਮਿਲੀ ਹੈ।
ਜੀ।
ਔਰ ਐਸ ਪਰ ਲਾਅ ਜਦੋਂ ਡੈੱਡ ਬੋਡੀ ਕਿਸੇ ਦੇ ਘਰੋਂ ਮਿਲਦੀ ਹੈ ਲਾਪਤਾ ਬੰਦੇ ਦੀ, ਤੇ ਉਹਨੇ ਪ੍ਰੂਵ ਕਰਨਾ ਹੁੰਦਾ ਕਿ ਉਹ ਮਰਿਆ ਕਿੱਦਾਂ ਬੱਚਾ।
ਜੀ।
ਸੋ ਇਹ ਕੇਸ ਕਾਫੀ ਅੱਛਾ ਹੈ ਔਰ ਜੋ ਹਾਲਾਤ ਲੱਗ ਰਹੇ ਨੇ, ਜੇ ਪੁਲਿਸ ਪ੍ਰੂਵ ਕਰ ਦਿੰਦੀ ਹੈ ਕਿ ਰੇਪ ਵੀ ਹੋਇਆ ਔਰ ਮਰਡਰ ਵੀ ਉਸ ਬੰਦੇ ਨੇ ਕੀਤਾ ਹੈ, ਤੇ ਇਸ ਕੇਸ ਵਿੱਚ minimum life imprisonment, life means till life, ਔਰ ਡੈਥ ਦਾ ਹੀ ਚਾਂਸ ਹੈ, ਕਿ ਤੇਰਾਂ ਸਾਲ ਦੀ ਬੱਚੀ ਦੇ ਨਾਲ, ਉਹ ਵੀ ਦੇਖੋ ਮਿਟੀਗੇਟਿੰਗ ਸਰਕਮਸਟੈਂਸਿਸ ਦੇਖੋ।
ਜੀ।
ਤੁਹਾਡੀ ਬੇਟੀ ਦੀ ਉਹ ਫਰੈਂਡ ਹੈ, ਤੁਹਾਡੇ ਘਰ ਅਕਸਰ ਆਂਦੀ ਜਾਂਦੀ ਹੈ, ਤੁਸੀਂ ਉਹ ਤੁਹਾਡੇ ਘਰ ਆ ਰਹੀ ਹੈ ਆਪਣੀ ਸਹੇਲੀ ਨੂੰ ਮਿਲਣ, ਪਿਓ ਕਹਿੰਦਾ, ਜੋ ਮੈਂ ਸੁਣਿਆ, ਪਿਓ ਕਹਿੰਦਾ ਉਹ ਅੰਦਰ ਹੀ ਹੈ ਬੇਟਾ, ਆ ਜਾ।
ਜੀ। ਜੀ।
ਅੰਦਰ ਜਾ ਕੇ ਉਹ ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਜ਼ਬਰਦਸਤੀ ਕਰਦਾ ਹੈ, ਫਿਰ ਡਰ ਕੇ ਮਰਡਰ ਕਰ ਦਿੰਦਾ ਹੈ, ਜੋ ਉਹਨੇ ਕਿਹਾ।
ਜੀ।
ਪਰ ਡਰ ਕੇ ਨਹੀਂ ਹੁੰਦਾ, ਕਿਸੇ ਦਾ ਮਰਡਰ ਕਰਨਾ ਇੰਨਾ ਸੌਖੀ ਚੀਜ਼ ਨਹੀਂ ਹੈ।
ਜੀ।
ਫਿਰ ਉਸ ਤੋਂ ਬਾਅਦ ਉਹਨੂੰ ਉਹਦੀ ਡੈੱਡ ਬੋਡੀ ਨੂੰ ਕੋਸ਼ਿਸ਼ ਕਰ ਰਿਹਾ ਕਿ ਉਹਨੂੰ ਮੈਂ ਗਾਇਬ ਕਰਾਂ ਉੱਥੋਂ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਲ- ਲੱਗਦੀਆਂ ਕਿ ਉਹ ਬੜਾ ਹੀ ਕੱਟੜਵਾਦੀ ਜਿਹਾ ਇਨਸਾਨ ਸੀ, ਜਿਹਨੇ ਸੋਚ ਕੇ ਸਾਰਾ ਕੰਮ ਕੀਤਾ।
ਔਰ ਇਹ ਸਾਰੇ ਸੈਕਸ਼ਨਸ ਦੇ ਅਗਰ ਪੁਲਿਸ ਪ੍ਰੂਵ ਕਰਦੀ ਹੈ ਔਰ ਪ੍ਰੋਸੀਕਿਊਸ਼ਨ ਸਾਰੀ ਗਵਾਹੀਆਂ ਦਿੰਦੀ ਹੈ, ਤਾਂ ਇਹਨਾਂ ਕੇਸਾਂ ਦੇ ਵਿੱਚ ਡੈਥ ਸੈਂਟੈਂਸ ਦੇ ਵੀ ਚਾਂਸ ਹਨ।
ਅ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਅਗਰ ਪੁਲਿਸ ਪ੍ਰੂਵ ਕਰ ਦਿੰਦੀ ਹੈ, ਕੀ ਲੱਗਦਾ ਕਿ ਪ੍ਰੂਵ ਕਰਨਾ ਕਿੰਨਾ ਕੁ ਔਖਾ ਹੋਏਗਾ, ਕਿ ਹੋ ਜਾਏਗਾ ਜਾਂ ਨਹੀਂ ਹੋ ਜਾਏਗਾ?
ਦੇਖੋ, ਇਸ ਕੇਸ ਦੇ ਵਿੱਚ ਜੋ ਸਰਕਮਸਟੈਂਸਿਸ ਸਾਹਮਣੇ ਆਏ ਨੇ, ਜਿੰਨਾ ਮੈਂ ਫੋਲੋ ਕੀਤਾ ਹੈ, ਵੀਡੀਓਜ਼ ਵੀ ਦੇਖੀਆਂ ਹੈ, ਸੋ ਇੱਕ ਗੱਲ ਤਾਂ ਕਲੀਅਰ ਹੈ ਕਿ ਮਾਪਿਓ ਨੇ ਸ਼ਿਕਾਇਤ ਲਗਾਈ ਹੈ ਕਿ ਉਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਲਾਪਤਾ ਹੈ।
ਜੀ।
ਫਿਰ ਗੁਆਂਢੀਆਂ ਨੇ ਸੀਸੀ ਕੈਮਰਾ 'ਚ ਦੇਖਿਆ ਕਿ ਉਹ ਬੱਚਾ ਇਹਦੇ ਘਰ ਜਾ ਰਿਹਾ।
ਜੀ।
ਉਸ ਤੋਂ ਬਾਅਦ ਪੁਲਿਸ ਉਸ ਬੱਚੇ ਦੀ ਲਾਸ਼ ਉਸ ਬਾਥਰੂਮ 'ਚੋਂ ਰਿਕਵਰ ਕਰਦੀ ਹੈ ਔਰ ਉਸ ਟਾਈਮ ਉਸ ਘਰ ਵਿੱਚ ਇੱਕੋ ਹੀ ਇਨਸਾਨ ਹੈ।
ਜੀ।
ਬਾਕੀ ਪੁਲਿਸ ਹੋ ਸਕਦਾ ਡੀਐਨਏ ਦਾ ਵੀ ਪੂਰਾ ਅਰੇਂਜਮੈਂਟ ਕਰਕੇ ਚੈੱਕ ਕਰਨ ਕਿ ਉਸ ਬੰਦੇ ਨੇ ਅ, ਮਤਲਬ ਕਿ ਰੇਪ ਕੀਤਾ ਸੀਗਾ ਜਾਂ ਕੋਸ਼ਿਸ਼ ਕੀਤੀ ਸੀਗੀ।
ਜੀ।
ਸੋ ਇਹ ਸਾਰੀ ਇਸ ਕੇਸ ਦੇ ਵਿੱਚ ਕਾਫੀ ਜ਼ਿਆਦਾ ਐਵੀਡੈਂਸ ਹੈ ਉਸ ਮੁਲਜ਼ਮ ਦੇ ਖਿਲਾਫ, ਕਿਉਂਕਿ ਅਲਟੀਮੇਟਲੀ ਬੱਚੇ ਜਿਹੜਾ ਹੈਗਾ ਆ, ਉਹਦੇ ਨਾਲ ਉਹਨਾਂ ਉਹਦੀ ਜਿਹੜੀ ਡੈੱਡ ਬੋਡੀ ਹੈ ਉਸ ਇਨਸਾਨ ਦੇ ਘਰੋਂ ਮਿਲੀ ਹੈ ਜਿਸ ਘਰ ਦੇ ਵਿੱਚ ਥੋੜ੍ਹੀ ਦੇਰ ਪਹਿਲਾਂ ਗਈ ਸੀ।
ਜੀ।
ਸੋ ਐਜ਼ ਪਰ ਲਾਅ, ਕਾਨੂੰਨ ਦੇ ਹਿਸਾਬ ਨਾਲ ਜਿਹੜਾ ਓਨਸ ਹੈ, ਓਨਸ ਨੂੰ ਅਸੀਂ ਕਹਿੰਦੇ ਹਾਂ ਪ੍ਰੂਵ ਕਰਨ ਦਾ ਤਰੀਕਾ।
ਜੀ।
ਜੇ ਪੁਲਿਸ ਇਹ ਸਾਰੀ ਚੀਜ਼ਾਂ ਪ੍ਰੂਵ ਕਰ ਦਿੰਦੀ ਹੈ ਤੇ ਮੁਲਜ਼ਮ ਨੇ ਸਬੂਤ ਕਰਨਾ ਹੈਗਾ ਕਿ ਉਹਦੇ ਘਰ ਉਹ ਕੁੜੀ ਕਿਵੇਂ ਮਰੀ,
ਜੀ।
ਤੇ ਜੋ ਕਿ ਬੜਾ ਮੁਸ਼ਕਿਲ ਹੈ ਉਹਨੂੰ ਸਬੂਤ ਕਰਨਾ ਕਿ ਇਹ ਨੈਚੁਰਲ ਡੈਥ ਸੀਗੀ। ਸੋ ਪ੍ਰਜ਼ੰਪਸ਼ਨ ਹੋਏਗੀ, ਜੇ ਕਿਧਰੇ ਰੇਪ ਨਾਲ ਹੋਇਆ, ਪ੍ਰੂਵ ਹੋ ਜਾਂਦਾ ਹੈ ਕਿ ਚਾਹੇ ਕੋਸ਼ਿਸ਼ ਵੀ ਕੀਤੀ, ਕਿਉਂਕਿ ਹੁਣ ਰੇਪ ਦੀ ਡੈਫੀਨੇਸ਼ਨ ਚੇਂਜ ਹੋ ਗਈ ਹੈ।
ਜੀ।
ਜੇ ਕੋਈ ਬੰਦਾ ਕੋਸ਼ਿਸ਼ ਵੀ ਕਰਦਾ ਹੈ, ਕਿਸੇ ਨੂੰ ਗਲਤ ਜਗ੍ਹਾ ਤੇ ਟੱਚ ਵੀ ਕਰਦਾ ਆ, ਉਹ ਵੀ ਰੇਪ ਦੀ ਡੈਫੀਨੇਸ਼ਨ ਚ ਆਉਂਦਾ।
ਜੀ।
ਸੋ ਇਸ ਕੇਸ ਦੇ ਵਿੱਚ ਜੇ ਸਾਰਾ ਕੁਝ ਸਬੂਤ ਹੁੰਦਾ ਹੈ ਔਰ ਪੁਲਿਸ ਆਪਣੀ ਪੂਰੀ ਕਾਰਗੁਜ਼ਾਰੀ ਸਹੀ ਕਰਦੀ ਹੈ, ਜੋ ਕਿ ਉਹ ਕਰਨਗੇ, ਕਿਉਂਕਿ ਸਾਰੇ ਸੁਸਾਇਟੀ ਦੇ ਵਿੱਚ ਸ਼ੌਕ ਹੈ ਕਿ ਤੇਰਾਂ ਸਾਲ ਦਾ ਬੱਚਾ, ਸਾਰਿਆਂ ਦੇ ਸਾਡੇ ਕੋਲ ਕੁੜੀਆਂ ਹੈਗੀਆਂ, ਬੱਚੀਆਂ ਸਾਡੀਆਂ, ਗੁਆਂਢੀਆਂ ਦੇ ਬੇਟਿਆਂ ਨੂੰ ਅਸੀਂ ਬੱਚਾ ਕਹਿ ਕੇ ਬੁਲਾਉਂਦੇ ਹਾਂ।
ਜੀ। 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 ਜੀ ਬਿਲਕੁਲ।
ਸੋ ਇੱਦਾਂ ਦੀ ਗੱਲ ਹੋਵੇ ਤੇ ਇਸ ਕੇਸ ਵਿੱਚ ਕਾਨੂੰਨਨ ਸਜ਼ਾ ਬਹੁਤ ਜ਼ਿਆਦਾ ਸੀਰੀਅਸਲੀ ਮਿਲਣੀ ਚਾਹੀਦੀ ਹੈ, ਤਾਂ ਕਿ ਇੱਕ ਸੁਸਾਇਟੀ ਨੂੰ ਸਬਕ ਹੋਵੇ ਕਿ ਦੁਬਾਰਾ ਇਹੋ ਜਿਹਾ ਕੰਮ ਨਹੀਂ ਕਰਨਾ।
ਜਿਸ ਤਰ੍ਹਾਂ ਇਹਦੇ 'ਚ ਚਾਰ ਧਾਰਾਵਾਂ ਤੁਸੀਂ ਦੱਸੀਆਂ ਲੱਗ ਗਈਆਂ ਹੁਣ ਤੱਕ ਜਿਹੜੀਆਂ ਲੱਗੀਆਂ ਨੇ, ਇਹਨਾਂ 'ਚ ਜਿਹੜੀ ਸਜ਼ਾ ਹੋਏਗੀ ਇਕੱਠੀ ਹੋਏਗੀ ਜਾਂ ਅਲੱਗ-ਅਲੱਗ ਹੁੰਦੀ, ਕੀ ਹੁੰਦਾ ਪ੍ਰੋਸੀਜਰ ਕੀ ਹੁੰਦਾ?
ਦੇਖੋ, ਜਨਰਲੀ ਜਦੋਂ ਇੱਕ ਆਫੈਂਸ ਦੇ ਵਿੱਚ ਹੁੰਦਾ ਹੈ, ਇੱਕ ਐਫ ਆਈ ਆਰ, ਸਜ਼ਾ ਇਕੱਠੀ ਹੁੰਦੀ ਹੈ, ਬਟ ਫਿਰ ਜੱਜ ਸਾਹਿਬ ਦੀ ਮਰਜ਼ੀ ਹੈ ਕਿ ਉਹ ਕੰਜ਼ੈਕਟਿਵ ਕਰਦੇ ਜਾਂ ਕੰਕਰੈਂਟ ਕਰਦੇ।
ਜੀ।
ਇਹਦੀ ਟੈਕਨੀਕਲ ਲੈਂਗੁਏਜ ਦੀ ਮੈਂ ਗੱਲ ਕਰ ਰਿਹਾ।
ਜੀ।
ਕੰਕਰੈਂਟ ਦਾ ਮੁੰਦਾ ਮਤਲਬ ਹੁੰਦਾ ਕਿ ਜੇ ਇੱਕੋ ਹੀ ਆਫੈਂਸ ਦੇ ਵਿੱਚ ਤੁਸੀਂ ਇਕੱਠਾ ਕੰਮ ਕੀਤਾ ਤਾਂ ਸਾਰੀਆਂ ਸਜ਼ਾਵਾਂ ਇਕੱਠੀਆਂ ਜਾਣਗੀਆਂ।
ਜੀ।
ਕਈ ਵਾਰੀ ਜੱਜ ਸਾਹਿਬ, ਇੱਕ ਮੇਰੇ ਕੋਲ ਇੱਕ ਪੁਰਾਣਾ ਕੇਸ ਸੀਗਾ ਜਿਸ ਵਿੱਚ ਮੈਂ ਮੁਦਈਆਂ ਵੱਲੋਂ ਸੀਗਾ, ਉਸ ਵਿੱਚ ਜੱਜ ਸਾਹਿਬ ਉਹਨੇ ਜੱਜ ਸਾਹਿਬ ਨੇ ਡੈਥ ਸੈਂਟੈਂਸ ਨਹੀਂ ਦਿੱਤੀ ਸੀਗੀ।
ਜੀ। ਜੀ।
ਉਹਨਾਂ ਨੇ ਕਿਹਾ ਕਿ ਕਿਉਂਕਿ ਇਹਨੇ ਤਿੰਨ ਅਲੱਗ-ਅਲੱਗ ਆਫੈਂਸ ਕਮਿਟ ਕੀਤੇ ਆ।
ਜੀ।
ਸ਼ਾਇਦ ਤੁਹਾਨੂੰ ਯਾਦ ਹੋਏਗਾ ਕਿ ਇੱਕ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇੱਕ ਇਨਸਾਨ ਸੀ ਜਿਹੜਾ ਮਾਈਗ੍ਰੈਂਟ ਲੇਬਰਸ ਦੇ ਬੱਚਿਆਂ ਨੂੰ ਚੱਕ ਕੇ ਮਰਡਰ ਕਰਦਾ ਹੁੰਦਾ ਸੀ, ਉਹ ਕੇਸ ਦੀ ਗੱਲ ਕਰ ਰਿਹਾ ਮੈਂ।
ਜੀ ਜੀ
ਸੋ ਉਸ ਕੇਸ ਦੇ ਵਿੱਚ ਫਿਰ ਜੱਜ ਸਾਹਿਬ ਨੇ ਬੜਾ ਇੱਕ ਯੂਨੀਕ ਆਰਡਰ ਕੀਤਾ ਸੀ।
ਜੀ
ਉਹ ਕਹਿੰਦੇ ਇਹਨੂੰ ਮਾਰਨਾ ਤਾਂ ਬੜਾ ਸੌਖਾ ਆ, ਇਹਨੂੰ ਮੈਂ ਤਿੰਨ ਵਾਰੀ ਵੀਹ ਵੀਹ ਸਾਲ ਦੀ ਸਜ਼ਾ ਦੇਵਾਂਗਾ।
ਜੀ। ਅੱਛਾ, ਇਹ ਉਹ ਕਰ ਸਕਦੇ ਜੱਜ ਆਪਣੀ ਮਰਜ਼ੀ?
ਹਾਂ, ਜੱਜ ਸਾਹਿਬ ਕੰਸੈਕਟਿਵ ਕਰ ਸਕਦੇ ਆ, ਕਿਉਂਕਿ ਹੁੰਦਾ ਕਿ ਜਦੋਂ ਡੈਥ ਸੈਂਟੈਂਸ ਲੋਅਰ ਕੋਰਟ ਕਰਦੀ ਹੈ, ਉਸ ਡੈਥ ਸੈਂਟੈਂਸ ਨੂੰ ਨੱਬੇ ਦਿਨਾਂ ਦੇ ਵਿੱਚ ਵਿੱਚ ਹਾਈ ਕੋਰਟ ਨੇ ਸੁਣਨਾ ਹੁੰਦਾ।
ਜੀ ਜੀ ਜੀ
ਸੋ ਜਦੋਂ ਸਜ਼ਾ ਹੁੰਦੀ ਇੱਦਾਂ ਦੀ, ਜਾਂ ਪੰਜਾਹ ਸਾਲ ਜਾਂ ਸੱਠ ਸਾਲ, ਅਲੱਗ-ਅਲੱਗ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਵਿੱਚ ਜੱਜ ਸਾਹਿਬ ਹਾਈ ਕੋਰਟ ਨੂੰ ਕੋਈ ਬੰਦਿਸ਼ ਨਹੀਂ ਹੁੰਦੀ ਕਿੰਨੀ ਜਲਦੀ ਸੁਣਨਾ, ਜਦੋਂ ਮਰਜ਼ੀ ਸੁਣ ਸਕਦੇ ਆ।
ਜੀ। ਅੱਛਾ ਜੀ।
ਫਿਰ ਜੱਜ ਸਾਹਿਬ ਨੇ ਉਦੋਂ ਕਿਹਾ ਸੀਗਾ ਕਿ ਮੈਂ ਇਹਨੂੰ ਤਿੰਨੋਂ ਕੇਸ, ਉਸ ਉਸ ਵਿੱਚ ਉਹਨਾਂ ਨੇ ਬੱਚੇ ਦੀ ਸਡੋਮੀ ਹੋਈ ਸੀ, ਉਹ ਵੀ ਰੇਪ ਹੀ ਹੁੰਦਾ ਕਿਉਂਕਿ ਉਹ ਮੇਲ ਸੀਗਾ, ਫਿਰ ਉਹਦਾ ਮਰਡਰ ਕੀਤਾ ਤੇ ਫਿਰ ਉਹਨੇ ਉਸ ਮਰਡਰ ਤੋਂ ਬਾਅਦ ਉਸ ਜਿਹੜੀ ਡੈੱਡ ਬੋਡੀ ਸੀ ਉਹਨੂੰ ਦਫਨਾਤਾ ਸੀ।
ਜੀ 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 ਜੀ।
ਉਹ ਫਿਰ ਜੱਜ ਸਾਹਿਬ ਨੇ ਉਹਨੂੰ ਤਿੰਨੋਂ ਕੇਸਾਂ ਦੇ ਵਿੱਚ ਤਿੰਨੋਂ ਸੈਕਸ਼ਨਾਂ 'ਚ ਅਲੱਗ-ਅਲੱਗ ਸਜ਼ਾ ਸੁਣਾਈ ਸੀ।
ਜੀ।
ਤੇ ਇਸ ਦਾ ਦੇ ਕਾਫੀ ਕੇਸਿਸ ਹੈ ਜਿਹਦੇ 'ਚ ਇੱਦਾਂ ਦੀ ਹੁੰਦੀ ਹੈ, ਬਟ ਇਸ ਕੇਸ ਦੇ ਵਿੱਚ ਅਗਰ ਸਾਰਾ ਕੇਸ ਪ੍ਰੂਵ ਹੁੰਦਾ ਹੈ ਔਰ ਜਿਹੜਾ ਬੀ ਐਨ ਐਸ ਦੇ ਜਿਹੜੇ ਅਮੈਂਡਮੈਂਟ ਤੋਂ ਬਾਅਦ ਕਾਫੀ ਸਟ੍ਰਿਕਟ ਸੈਕਸ਼ਨਸ ਨੇ, ਸੋ ਇਸ ਵਿੱਚ ਐਕਸਪੈਕਟਡ ਹੈ ਕਿ ਘੱਟ ਤੋਂ ਘੱਟ life imprisonment, that is till life, ਜਦ ਤੱਕ ਉਹ ਜ਼ਿੰਦਾ ਰਹੇਗਾ।
ਜੀ ਜੀ
ਕਈ ਵਾਰੀ ਈਵਨ ਵਿਦਆਊਟ ਪਰੋਲ ਵੀ ਕਰ ਦਿੰਦੀ ਹੈ ਕੋਰਟ, ਜਾਂ ਡੈਥ ਸੈਂਟੈਂਸ ਹੀ ਹੋਏਗੀ ਜੇ ਸਾਰਾ ਕੁਝ ਪ੍ਰੂਵ ਹੁੰਦਾ।
ਜੀ। ਅੱਛਾ, ਇੱਕ ਆਖਰੀ ਸਵਾਲ ਹੈ। ਆਮ ਤੌਰ ਤੇ ਕਿਹਾ ਜਾਂਦਾ ਕਿ ਜਦੋਂ ਅਦਾਲਤ 'ਚ ਕੇਸ ਜਾਂਦਾ, ਲੰਬਾ ਚੱਲਦਾ ਹੈ। ਇਸ 'ਚ ਕੀ ਲੱਗਦਾ? ਹਾਲਾਂਕਿ ਪੁਲਿਸ ਇਹ ਕਹਿ ਰਹੀ ਕਿ ਫਾਸਟ ਟਰੈਕ ਕਰਾਂਗੇ, ਕੋਈ ਜਿਹੜੇ ਆਫਿਸ ਪਹੁੰਚੇ ਸੀ ਉਹਨਾਂ ਨੇ ਕਿਹਾ ਕਿ ਅਸੀਂ ਇਸ ਨੂੰ ਫਾਸਟ ਟਰੈਕ 'ਚ ਲੈ ਕੇ ਜਾਵਾਂਗੇ।
ਦੇਖੋ, ਇਹ ਪੋਸਕੋ ਕੋਰਟ ਵਿੱਚ ਕੇਸ ਚੱਲਣਾ ਹੈ, ਆਲਰੇਡੀ ਫਾਸਟ ਟਰੈਕ ਹੈ, ਸਪੈਸ਼ਲ ਕੋਰਟ ਬਣੀ ਹੋਈ ਹੈ ਔਰ ਜੱਜ ਸਾਹਿਬ ਕੋਲ ਕੇਸਿਸ ਵੀ ਥੋੜ੍ਹੇ ਹੁੰਦੇ ਨੇ ਔਰ ਇੱਕ ਇੱਕ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਗਵਾਹ ਲਿਖੇ ਜਾਂਦੇ ਨੇ, ਕਿਉਂਕਿ ਹਾਈ ਕੋਰਟ ਨੇ ਔਰ ਸੁਪਰੀਮ ਕੋਰਟ ਨੇ ਆਲਰੇਡੀ ਇੱਦਾਂ ਦੇ ਜਿਹੜੇ ਕੇਸਿਸ ਸੀ ਉਹਨਾਂ ਨੂੰ ਦਬਾਉਣ ਵਾਸਤੇ ਸਪੈਸ਼ਲ ਕੋਰਟ ਬਣਾਈ ਹੋਈ ਹੈ ਔਰ ਉਹਨਾਂ ਵਿੱਚ ਵੈਸੇ ਹੀ ਫਾਸਟ ਟਰੈਕ ਵਿੱਚ ਚੱਲਦੇ ਨੇ।
ਜੀ ਜੀ।
ਔਰ ਮੈਨੂੰ ਲੱਗਦਾ ਹੈ ਕਿ ਮੈਕਸਿਮਮ ਛੇ ਮਹੀਨੇ ਸਾਲ ਦੇ ਵਿੱਚ ਜੇ ਪੁਲਿਸ ਸਾਰੇ ਗਵਾਹ ਲੈ ਕੇ ਆਏਗੀ ਤਾਂ ਖਤਮ ਹੋ ਜਾਏਗਾ।
ਇਸ ਦੇ ਘਟਨਾਕ੍ਰਮ ਦੇ ਵਿੱਚ ਜਿਹੜੀ ਪੀੜਿਤ ਲੜਕੀ ਹੈ, ਉਸ ਦੇ ਪਿਤਾ ਦੀ ਕੁਝ ਸਾਲ ਪਹਿਲਾਂ ਮੌਤ ਹੋ ਗਈ ਸੀ ਤੇ ਮਾਤਾ ਇਕੱਲੀ ਸੀਗੇ ਸ਼ਾਇਦ, ਜੋ ਹਾਲ ਤੱਕ ਸਾਹਮਣੇ ਜਾਣਕਾਰੀ ਆ ਰਹੀ ਹੈ। ਲੱਗਦਾ ਨਹੀਂ ਕਿ ਉਹ ਆਰਥਿਕ ਰੂਪ ਤੇ ਸੰਪੰਨ ਹੋਣਗੇ। ਅਗਰ ਸਰਕਾਰ ਕੇਸ ਲੜਦੀ ਹੈ ਕਿ ਪਹੁੰਚਾ ਸਕੇਗੀ ਜਾਂ ਵਕੀਲਾਂ ਵੱਲੋਂ ਵੀ ਮਦਦ ਕੀਤੀ ਜਾ ਸਕਦੀ ਜਾਂ ਤੁਹਾਡੇ ਵੱਲੋਂ ਮਦਦ ਕੀਤੀ ਜਾ ਸਕਦੀ?
ਦੇਖੋ, ਮੈਂ ਤੁਹਾਨੂੰ ਅੱਗੇ ਕਹਿ ਤਾ ਕਿ ਜੇ ਉਹ ਚਾਹਣਗੇ ਤੇ ਮੈਂ ਇਹ ਵਾਲਾ ਕੇਸ ਪ੍ਰੋ ਬੋਨੋ, ਕਿਉਂਕਿ ਜਦੋਂ ਮੈਨੂੰ ਸੀਨੀਅਰ ਐਡਵੋਕੇਟ ਡੈਜ਼ਿਗਨੇਟ ਕੀਤਾ ਹਾਈ ਕੋਰਟ ਨੇ, ਉਹਨਾਂ ਨੇ ਇੱਕ ਸ਼ਰਤ ਲਗਾਈ ਹੈ ਕਿ ਮੈਂ ਸਾਲ ਦੇ ਵਿੱਚ ਦਸ ਕੇਸ ਫ੍ਰੀ ਕਰਨੇ ਨੇ, ਤੇ ਮੈਂ ਮੈਂ ਤੁਹਾਡੇ ਸਾਹਮਣੇ ਮਾਧਿਅਮ ਰਾਹੀਂ ਕਲੀਅਰ ਕਰਨਾ ਕਿ ਮੈਂ ਇਹ ਕੇਸ ਪ੍ਰੋ ਬੋਨੋ ਕਰਨ ਨੂੰ ਤਿਆਰ ਹਾਂ
ਜੀ ਜੀ ਜੀ। ਅਗਰ ਪਰਿਵਾਰ
ਪਰਿਵਾਰ ਵੱਲੋਂ ਜਿਹਨਾਂ ਦੀ ਕੁੜੀ ਦੇ ਨਾਲ ਹੋਇਆ, ਪਰ ਮੁਲਜ਼ਮ ਵੱਲੋਂ ਮੈਂ ਕੇਸ ਅੱਜ ਓਪਨਲੀ ਕਰਨਾ ਕਿ ਜੇ ਮੇਰੇ ਕੋਲ ਆਏ ਵੀ ਤਾਂ ਮੈਂ ਮਨਾ ਕਰ ਦਾਂਗਾ।
ਜੀ ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਅਸੀਂ ਸੀਨੀਅਰ ਐਡਵੋਕੇਟ ਮਨਦੀਪ ਸਿੰਘ ਸਚਦੇਵ ਜੀ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਜਿਹੜੇ ਇੱਕ ਤਾਂ ਪੂਰੇ ਪਹਿਲੂ ਦੱਸੇ ਨੇ ਕਿਸ ਤਰ੍ਹਾਂ ਸਜ਼ਾ ਹੋ ਸਕਦੀ, ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਗਰ ਮੁਦਈ ਪਰਿਵਾਰ ਉਹਨਾਂ ਕੋਲ ਆਉਂਦਾ ਤੇ ਉਹਨਾਂ ਦਾ Free Case ਲੜਨ ਨੂੰ ਤਿਆਰ ਹੈ ਤੇ ਪੂਰੀ ਸਜ਼ਾ ਵੀ ਜ਼ਰੂਰ ਦਿਵਾਉਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice of Punjab, Jalandhar.